dera mukhi ram rahim ਨੂੰ ਹਾਈ ਕੋਰਟ ਤੋਂ ਵੱਡੀ ਰਾਹਤ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਕੇਸ ਦੇ ਵਿੱਚ ram rahim ਸਣੇ 5 ਮੁਲਜ਼ਮ ਬਰੀ। ਹਾਈ ਕੋਰਟ ਨੇ ਰੱਦ ਕੀਤਾ CBI court ਦਾ ਫੈਸਲਾ। ਵਿਰੋਧੀਆਂ ਦੇ ਨਿੱਜੀ ਹਮਲਿਆਂ ਨੂੰ ਲੈ ਕੇ ਪੀਐਮ ਮੋਦੀ ਦਾ ਤਿੱਖਾ ਪਲਟਵਾਰ। ਬੋਲੇ, 24 ਸਾਲ ਤੋਂ ਮੇਰੇ ਖਿਲਾਫ ਬੋਲਿਆ ਜਾ ਰਿਹਾ ਗਲਤ, ਕਿ ਕਦੇ ਕਿਹਾ ਮੌਤ ਦਾ ਸੌਦਾਗਰ, ਕਦੇ ਕਿਹਾ ਗੰਦੀ ਨਾਲੀ ਦਾ ਕੀੜਾ, ਪਰ ਹੁਣ ਮੈਂ ਹੋ ਗਿਆ ਗਾਲੀ ਪ੍ਰੂਫ। ਆਖਰੀ ਦੌਰ 'ਚ ਬੀਜੇਪੀ ਨੇ ਪੰਜਾਬ ਦੇ ਵਿੱਚ ਪ੍ਰਚਾਰ ਨੂੰ ਦਿੱਤੀ ਧਾਰ। ਕੇਂਦਰੀ ਮੰਤਰੀ ਰਾਜਨਾਥ ਸਿੰਘ, ਪਿਊਸ਼ ਗੋਇਲ, ਸਮ੍ਰਿਤੀ ਇਰਾਨੀ ਅਤੇ ਨਿਰਮਲਾ ਸੀਤਾਰਮਨ ਜਤਾਉਣਗੇ ਸਮਰਥਨ, ਤਾਂ ਭਜਨ ਲਾਲ ਸ਼ਰਮਾ ਤੇ ਪੁਸ਼ਕਰ ਧਾਮੀ ਕਰਨਗੇ ਲੋਕ ਮਿਲਣੀਆਂ। ਆਪ ਨੇ ਵੀ ਪ੍ਰਚਾਰ 'ਚ ਲਗਾਈ ਪੂਰੀ ਆਵਾਜ਼। ਲੁਧਿਆਣਾ, ਪਠਾਨਕੋਟ, ਜ਼ੀਰਕਪੁਰ ਜਾਣਗੇ ਕੇਜਰੀਵਾਲ, ਸੀਐਮ ਮਾਨ ਧੂਰੀ, ਪਾਤੜਾਂ, ਨਾਭਾ ਤੇ ਲਹਿਰਾ ਦੇ ਵਿੱਚ ਜਤਾਉਣਗੇ ਸਮਰਥਨ। ਸੰਜੇ ਸਿੰਘ ਮੋਹਾਲੀ ਤਾਂ ਰੋਪੜ ਦੇ ਵਿੱਚ ਰਾਘਵ ਚੱਢਾ ਦਾ ਰੋਡ ਸ਼ੋਅ। ਕਾਂਗਰਸ ਵੱਲੋਂ ਵੀ ਜ਼ੋਰਾਂ ਤੇ ਚੋਣ ਪ੍ਰਚਾਰ। ਰਾਹੁਲ, ਪ੍ਰਿਯੰਕਾ ਗਾਂਧੀ ਤੋਂ ਬਾਅਦ ਅੱਜ ਖੜਗੇ ਆ ਰਹੇ ਪੰਜਾਬ। ਕੋਟਕਪੁਰਾ ਦੇ ਵਿੱਚ ਕਰਨਗੇ ਰੈਲੀ, ਅੰਮ੍ਰਿਤਸਰ ਦੇ ਵਿੱਚ ਵੀ ਕਰਨਗੇ ਅਹਿਮ ਪ੍ਰੈਸ ਕਾਨਫਰੰਸ। ਅੱਜ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਹੁੰਕਾਰ ਭਰਨਗੇ ਸੁਖਬੀਰ ਸਿੰਘ ਬਾਦਲ। ਲੰਬੀ ਹਲਕੇ 'ਚ ਕਰਨਗੇ ਵੱਖ-ਵੱਖ ਮੀਟਿੰਗ। ਤਲਵੰਡੀ ਸਾਬੋ ਦੇ ਵਿੱਚ, ਬਠਿੰਡਾ 'ਚ ਵੀ ਰੈਲੀਆਂ ਨੂੰ ਕਰਨਗੇ ਸੰਬੋਧਨ। ਸਤਿ ਸ਼੍ਰੀ ਅਕਾਲ, 11 ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਤਾਂ ਵੱਡੀ ਖਬਰ ਲੈ ਕੇ ਮੈਂ ਗੁਰਜੋਤ ਸੰਧੂ ਹਾਜ਼ਰ ਹਾਂ। ਡੇਰਾ ਮੁਖੀ ram rahim ਨੂੰ ਵੱਡੀ ਰਾਹਤ ਮਿਲੀ ਹੈ। ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਕੇਸ ਦੇ ਵਿੱਚ ram rahim ਨੂੰ ਬਰੀ ਕਰ ਦਿੱਤਾ ਗਿਆ। ਹਾਈ ਕੋਰਟ ਨੇ CBI ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਹੈ। ਤਾਂ ਡੇਰਾ ਮੁਖੀ ਸਮੇਤ 5 ਮੁਲਜ਼ਮ ਬਰੀ ਹੋਏ ਨੇ। CBI court ਨੇ ਦੱਸ ਦਈਏ ਕਿ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਤਾਂ ਡਿਟੇਲ ਆਰਡਰ ਜਿਹੜਾ ਹੈ ਆਉਣਾ ਅਜੇ ਬਾਕੀ ਹੈ। ram rahim ਨੂੰ ਦੱਸ ਦਈਏ ਕਿ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ, ਕਿਉਂਕਿ ਸਾਧਵੀ ਰੇਪ ਕੇਸ ਅਤੇ ਰਾਮਚੰਦਰ ਛਤਰਪਤੀ ਕੇਸ ਦੇ ਵਿੱਚ ram rahim ਸਜ਼ਾ ਯਾਫਤਾ ਹੈ। ਸਾਧਵੀਆਂ ਦੇ ਨਾਲ ਕਤਲ ਰੇਪ ਮਾਮਲੇ ਦੇ ਵਿੱਚ 10-10 ਸਾਲ ਦੀ ਯਾਨੀ ਕਿ 20 ਸਾਲ ਦੀ ਸਜ਼ਾ, ਔਰ ਦੂਸਰੇ ਪਾਸੇ ਰਾਮਚੰਦਰ ਛਤਰਪਤੀ ਕਤਲ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਯਾਫਤਾ ਹੈ। ਔਰ ਤੀਸਰਾ ਕੇਸ ਸੀ ਰਣਜੀਤ ਮਰਡਰ ਕੇਸ, ਜਿਸ ਮਾਮਲੇ ਦੇ ਵਿੱਚ CBI court ਨੇ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਪਰ ਹੁਣ ਉਸ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ ਹੈ ਡੇਰਾ ਮੁਖੀ ram rahim ਨੂੰ। 10 ਜੁਲਾਈ 2002 ਨੂੰ ਦੱਸਦੇ ਕਿ ਕੁਰੂਕਸ਼ੇਤਰ ਜ਼ਿਲ੍ਹੇ ਦੇ ਖਾਨਪੁਰ ਕੋਲੀਆਂ ਪਿੰਡ ਦੇ ਵਿੱਚ ਖੇਤਾਂ ਦੇ ਨੇੜੇ ਰਣਜੀਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਕਤਲ ਕਰ ਦਿੱਤਾ ਗਿਆ ਸੀ। ਗੁਰਮੀਤ ram rahim ਇਸ ਵੇਲੇ ਰੋਹਤਕ ਜੇਲ੍ਹ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ। 25 ਅਗਸਤ 2017 ਨੂੰ ਪੰਚਕੂਲਾ ਦੀ ਵਿਸ਼ੇਸ਼ CBI ਅਦਾਲਤ ਨੇ ਉਸ ਨੂੰ ਦੋ ਸਾਧਵੀਆਂ ਦੇ ਨਾਲ ਬਲਾਤਕਾਰ ਕਰਨ ਦਾ ਦੋਸ਼ੀ ਠਹਿਰਾਇਆ ਸੀ ਅਤੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ ਗਈ ਸੀ। 17 ਜਨਵਰੀ 2019 ਨੂੰ ਉਸੇ CBI ਅਦਾਲਤ ਨੇ ਸਿਰਸਾ ਦੇ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਕੇਸ ਦੇ ਵਿੱਚ ਸਜ਼ਾ ਸੁਣਾਈ ਸੀ ਔਰ 2021 ਦੇ ਵਿੱਚ ਰਣਜੀਤ ਮਰਡਰ ਮਾਮਲੇ ਦੇ ਵਿੱਚ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਕੁਝ ਹੋਰ ਅਪਡੇਟ ਹੈ?
ਦੇਖੋ, ਰਣਜੀਤ ਸਿੰਘ ਮਰਡਰ ਮਾਮਲੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਜਿੱਦਾਂ ਹੀ ਸੀਬੀਆਈ ਕੋਰਟ ਦਾ ਫੈਸਲਾ ਆਇਆ ਸੀਗਾ, ਜਿੱਦਾਂ ਹਰ ਕੋਈ ਕਰਦਾ ਵੀ ਹੈ, ਜਿਹੜਾ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਉਹ ਵੱਡੀ ਅਦਾਲਤ ਦਾ ਰੁਖ ਕਰਦਾ ਹੈ। ਔਰ ਇਸ ਮਾਮਲੇ ਵਿੱਚ ਵੀ ਇਹੀ ਹੋਇਆ, ਜਦੋਂ ਸੀਬੀਆਈ ਕੋਰਟ ਨੇ, ਪੰਚਕੂਲਾ ਸੀਬੀਆਈ ਕੋਰਟ ਨੇ ਫੈਸਲਾ ਸੁਣਾਇਆ ਸੀ, ਦੋਸ਼ੀ ਕਰਾਰ ਦਿੱਤਾ ਗਿਆ ਸੀਗਾ। ਪੰਜ ਇਹਦੇ ਵਿੱਚ ਅਕਿਊਜ਼ ਸੀਗੇ ਔਰ ਇੱਕ ਮੇਨ ਅਕਿਊਜ਼ ਸੀਗਾ ਸ਼ਬਦਿਲ, ਜਿਹਦੇ ਪਿਸਟਲ ਤੋਂ, ਜਿਹਦੇ ਚ ਐਲੀਗੇਸ਼ਨ ਸੀਗਾ ਉਹਦੀ ਪਿਸਟਲ ਤੋਂ ਗੋਲੀ ਚੱਲੀ ਹੈ, ਉਹਨੇ ਗੋਲੀ ਚਲਾਈ ਹੈ, ਉਹ ਵੀ ਇਹਦੇ ਚ ਅਕਿਊਜ਼, ਮੇਨ ਅਕਿਊਜ਼ ਸੀਗਾ। ਉਸ ਸਮੇਤ ਡੇਰਾ ਮੁਖੀ ਸਮੇਤ ਪੰਜ ਅਕਿਊਜ਼ ਸੀਗੇ। ਪੰਜਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਔਰ ਜਿਹੜਾ ਇਹ ਫੈਸਲਾ ਸੀਗਾ ਸੀਬੀਆਈ ਕੋਰਟ ਦਾ, ਇਹਨੂੰ ਅਪੀਲ ਦਾਇਰ ਕੀਤੀ ਹੈ। ਔਰ ਉਸ ਤੋਂ ਬਾਅਦ ਸੁਣਵਾਈ ਦਾ ਦੌਰ ਚੱਲਿਆ ਕਾਫੀ ਲੰਬਾ, ਔਰ ਉਸ ਤੋਂ ਸੁਣਵਾਈ ਦੇ ਦੌਰ ਦੇ ਬਾਅਦ ਅਦਾਲਤ ਆਮ ਤੌਰ ਤੇ ਕਈ ਵਾਰ ਫੈਸਲਾ ਰਿਜ਼ਰਵ ਰੱਖਦੀ ਹੈ ਔਰ ਇਸ ਮਾਮਲੇ ਵਿੱਚ ਵੀ ਫੈਸਲਾ ਰਿਜ਼ਰਵ ਰੱਖਿਆ ਗਿਆ ਸੀਗਾ ਔਰ ਪ੍ਰੋਨਾਂਸਮੈਂਟ ਅੱਜ ਹੋਈ ਹੈ ਤੇ ਅੱਜ ਜਿਹੜਾ ਹੈ ਉਹ ਬਰੀ ਕਰਤਾ ਗਿਆ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਕਿਹੜੇ ਗਰਾਊਂਡਸ ਤੇ ਬਰੀ ਕੀਤਾ, ਅਦਾਲਤ ਨੂੰ ਕੀ ਲੱਗਿਆ, ਕਿਹੜੇ ਵਕੀਲਾਂ ਦੀ ਬਹਿਸ, ਦੋਨਾਂ ਪੱਖਾਂ ਦੀ ਜਿਹੜੀ ਬਹਿਸ ਸੀਗੀ, ਉਹਨਾਂ ਨੇ ਆਪਣੀ ਆਪਣੀ ਬਹਿਸ ਕਿਹੜੇ ਪੁਆਇੰਟ ਰੇਜ਼ ਕੀਤੇ, ਕਿਸ ਪੁਆਇੰਟ ਨੂੰ ਅਦਾਲਤ ਤੇ ਲੱਗਿਆ, ਇਹ ਸਾਰਾ ਜਦੋਂ ਡਿਟੇਲ ਆਰਡਰ ਆਏਗਾ ਉਦੋਂ ਪਤਾ ਚੱਲੇਗਾ ਕਿ ਕਿਹੜੇ ਗਰਾਊਂਡ ਸੀਗੇ ਜਾਂ ਕਿਉਂ ਲੱਗਿਆ ਕਿ ਸੀਬੀਆਈ ਕੋਰਟ ਦੇ ਫੈਸਲੇ ਨੂੰ ਪਲਟਿਆ ਜਾਏ। ਇਹ ਸਾਰਾ ਜਿਹੜਾ ਗਰਾਊਂਡ ਹੈ ਉਹ ਡਿਟੇਲ ਆਰਡਰ ਆਉਣ ਤੋਂ ਬਾਅਦ ਪਤਾ ਚੱਲੇਗਾ। ਲੇਕਿਨ ਇੰਨਾ ਜ਼ਰੂਰ ਹੈ ਕਿ ਸਾਬਕਾ ਮੈਨੇਜਰ ਰਣਜੀਤ ਸਿੰਘ ਦਾ ਮਰਡਰ ਭਾਵੇਂ ਬਾਕੀ ਜਿਹੜੇ ਮਾਮਲੇ ਹੋਏ ਕਾਫੀ ਹਾਈ ਪ੍ਰੋਫਾਈਲ ਰਹੇ ਨੇ ਔਰ ਇਹ ਮਾਮਲੇ 'ਚ ਬਰੀ ਹੋਣਾ ਇੱਕ ਵੱਡੀ ਰਾਹਤ ਹੈ। ਬਾਕੀ ਮਾਮਲੇ ਹੱਲੇ ਚੱਲ ਰਹੇ ਨੇ, ਉਹਦੇ ਵਿੱਚ ਸਜ਼ਾ ਹੋਈਆਂ ਨੇ ਔਰ ਸੁਨਾਰੀਆ ਜੇਲ੍ਹ ਵਿੱਚ ਡੇਰਾ ਮੁਖੀ ਹਲੇ ਬੰਦ ਨੇ। ਹੁਣ ਦੇਖਣਾ ਹੋਏਗਾ ਡਿਟੇਲ ਆਰਡਰ ਵਿੱਚ ਕੀ ਗਰਾਊਂਡਸ ਨੇ, ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਜਿਹਨੂੰ ਬੇਸ ਬਣਾਉਂਦੇ ਹੋਏ ਅਦਾਲਤ ਨੇ ਇਹ ਅੱਜ ਫੈਸਲਾ ਸੁਣਾਇਆ।
ਉਮੇਸ਼, ਦੂਜੀ ਪਾਰਟੀ ਦਾ ਅਸੀਂ ਜ਼ਿਕਰ ਕਰੀਏ ਤਾਂ ਉਹਨਾਂ ਦੇ ਲਈ ਕੀ ਕੁਝ ਕਾਨੂੰਨੀ ਦਾਅ-ਪੇਚ ਨੇ, ਕਿਉਂਕਿ ਡੇਰਾ ਮੁਖੀ ਨੂੰ ਤਾਂ ਰਾਹਤ ਮਿਲ ਗਈ ਹੈ।
ਦੇਖੋ, ਜਦੋਂ ਕੋਈ ਐਦਾਂ ਦਾ ਫੈਸਲਾ ਆਉਂਦਾ ਹੈ ਉਸ ਤੋਂ ਬਾਅਦ ਸਾਰਾ ਜਿਹੜੇ ਟੈਕਨੀਕੀ ਪਹਿਲੂ ਉਹ ਆਉਂਦੇ ਆਰਡਰ ਦੇ, ਆਰਡਰ ਦੀ ਕਾਪੀ ਆਉਂਦੀ ਹੈ। ਜੇ ਦੂਜਾ ਪੱਖ ਆਪਾਂ ਦੇਖਿਆ ਜਾਈਏ ਜਾਂ ਰਣਜੀਤ ਸਿੰਘ ਦੇ ਕੋਈ ਫੈਮਿਲੀ ਮੈਂਬਰ ਇਹਨੂੰ ਅੱਗੇ ਸੁਪਰੀਮ ਕੋਰਟ ਵਿੱਚ ਚੁਣੌਤੀ ਦੇਣਗੇ ਜਾਂ ਅੱਗੇ ਕੋਈ ਹੋਰ ਇਹਦਾ ਪਹਿਲੂ ਆਏਗਾ, ਉਹ ਨੈਚੁਰਲੀ ਸਾਰਿਆਂ ਕੋਲ ਆਪਣੀ ਆਪਣੀ ਇੱਕ ਲੀਗਲ ਰੈਮੇਡੀ ਹੁੰਦੀ ਹੈ ਗੁਰਜੋਤ, ਜਿਹਦੇ ਕੋਲ ਜਿਹੜਾ ਕੋਈ ਹੈਗਾ ਉਹਨਾਂ ਦੇ ਐਡਵੋਕੇਟਸ ਉਹਨਾਂ ਨੂੰ ਗਾਈਡ ਕਰਨਗੇ। ਲੇਕਿਨ ਫਿਲਹਾਲ ਇੰਨਾ ਹੈ ਕਿ ਪਹਿਲਾਂ ਇੱਕ ਵਾਰ ਡਿਟੇਲ ਆਰਡਰ ਆ ਜਾਏ ਔਰ ਜਿਹੜਾ ਵੀ ਅਗਲਾ ਕਾਨੂੰਨੀ ਪੱਖ ਹੋਏਗਾ ਉਹ ਡਿਟੇਲ ਆਰਡਰ ਨੂੰ ਪੜ੍ਹਨ ਤੋਂ ਬਾਅਦ ਹੀ ਕੋਈ ਫੈਸਲਾ ਲਿੱਤਾ ਜਾਂਦਾ ਹੈ ਕਿ ਇਹਨੂੰ ਅੱਗੇ ਚੁਣੌਤੀ ਦੇਣੀ ਹੈ, ਨਹੀਂ ਦੇਣੀ ਹੈ, ਕੀ ਉਹ ਡਿਟੇਲ ਆਰਡਰ ਚ ਆਇਆ, ਇਹ ਬਾਅਦ ਦੀ ਗੱਲ ਹੈ ਜੀ।
ਕਿਉਂਕਿ ਇਹ ਵੀ ਬੇਟਾਈਮ ਹੈ ਨਾ ਉਮੇਸ਼ ਕਿ 5 ਦੇ 5 ਮੁਲਜ਼ਮ ਬਰੀ ਕਰ ਦਿੱਤੇ ਗਏ।
ਜੀ ਬਿਲਕੁਲ, ਉਹੀ ਮੈਂ ਗੱਲ ਦੱਸ ਰਿਹਾ ਕਿ ਜਦੋਂ ਦੋਨੋਂ ਪੱਖਾਂ ਦੀ ਇੱਕ ਬਹਿਸ ਹੁੰਦੀ ਹੈ ਤਾਂ ਅਦਾਲਤ ਦੋਨੋਂ ਪੱਖਾਂ ਨੂੰ ਸੁਣਦੀ ਹੈ, ਉਹਨਾਂ ਦੀ ਬਹਿਸ 'ਚ ਕੀ ਪੁਆਇੰਟ ਸੀਗੇ, ਕਿਉਂਕਿ ਜੇ ਡੇਰਾ ਮੁਖੀ ਤੇ ਬਾਕੀ ਲੋਕਾਂ ਦੀ ਗੱਲ ਕਰੀਏ ਉਹਨਾਂ ਦੇ ਵਕੀਲਾਂ ਨੇ ਉਹਨਾਂ ਨੂੰ ਨਿਰਦੋਸ਼ ਸਾਬਿਤ ਕਰਨ ਲਈ ਆਪਣੀ ਪੱਖ ਰੱਖਿਆ, ਡੇਰਾ ਰਣਜੀਤ ਸਿੰਘ ਦੇ ਜਿਹੜੇ ਵਕੀਲ ਸੀਗੇ ਪਰਿਵਾਰ ਦੇ ਉਹਨਾਂ ਨੇ ਆਪਣੇ ਪੱਖ ਰੱਖਿਆ, ਜਾਂ ਸੀਬੀਆਈ ਦੇ ਜਿਹੜੇ ਵਕੀਲ ਸੀਗੇ, ਤਾਂ ਉਹ ਸਾਰਾ ਡਿਟੇਲ ਆਰਡਰ ਵਿੱਚ ਹੀ ਪਤਾ ਲੱਗੇਗਾ ਕਿ ਐਗਜ਼ੈਕਟ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਦੋਂ ਇਹ ਅੱਜ ਬਰੀ ਦਾ ਜਿਹੜਾ ਫੈਸਲਾ ਸੁਣਾਇਆ ਹੈ, ਇਸ ਫੈਸਲੇ ਦੇ ਪਹਿਲੂ ਕੀ ਨੇ, ਕੀ ਉਹ ਮਾਇਨੇ ਨੇ, ਕੀ ਗਰਾਊਂਡਸ ਨੇ, ਬੇਸਿਕਲੀ ਗਰਾਊਂਡ ਬਹੁਤ ਇੰਪੋਰਟੈਂਟ ਹੁੰਦੇ ਨੇ, ਕਿਉਂਕਿ ਉਹ ਬਹੁਤ ਇੰਪੋਰਟੈਂਟ ਪੱਖ ਹੁੰਦਾ ਹੈ।
ਬਹੁਤ ਬਹੁਤ ਸ਼ੁਕਰੀਆ ਉਮੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਸਾਲ 2002 ਦੇ ਵਿੱਚ ਦੱਸਦੇ ਕਿ ਰਣਜੀਤ ਸਿੰਘ ਦਾ ਕਤਲ ਹੋਇਆ ਸੀ। ਅਸੀਂ ਹੇਠਲੇ ਪਾਸੇ ਪੂਰਾ ਗ੍ਰਾਫਿਕ ਦੇ ਜ਼ਰੀਏ ਇਹ ਸਾਰੇ ਮਾਮਲੇ ਦਾ ਜ਼ਿਕਰ ਕਰ ਵੀ ਰਹੇ ਹਾਂ। ਰਣਜੀਤ ਸਿੰਘ ਡੇਰੇ ਦੀ ਪ੍ਰਬੰਧਕ ਕਮੇਟੀ ਦਾ ਮੈਂਬਰ ਸੀ। ਡੇਰੇ ਵਾਲਿਆਂ ਨੂੰ 2002 ਦੇ ਵਿੱਚ, ਯਾਨੀ ਕਿ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ 22 ਸਾਲ ਬਾਅਦ, ਕਿਉਂਕਿ ਜਦੋਂ ਇੰਨਾ ਲੰਮਾ ਸਮਾਂ ਬਾਅਦ ਸਜ਼ਾ ਸੁਣਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਹੁਣ 2021 ਦੇ ਵਿੱਚ ਸਜ਼ਾ ਸੁਣਾਈ ਗਈ ਔਰ 2024 ਦੇ ਵਿੱਚ ਆ ਕੇ ਬਰੀ ਕਰ ਦਿੱਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਅੱਗੇ ਕੀ ਹੋਏਗਾ, ਕਾਨੂੰਨੀ ਦਾਅ ਪੇਚ ਕੀ ਹੋਣਗੇ, ਇਹ ਵੱਖਰਾ ਮਸਲਾ ਹੈ ਜਾਂ ਬਾਅਦ ਦੀ ਗੱਲ ਹੈ, ਪਰ ਇੰਨਾ ਜ਼ਰੂਰ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਬਰੀ ਕਰ ਦਿੱਤਾ ਗਿਆ। ਔਰ ਇਹ ਸਭ ਤੋਂ ਅਹਿਮ ਹੈ ਕਿ ਡਿਟੇਲ ਆਰਡਰ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ, ਕਿਹੜੇ ਅਜਿਹੇ ਤੱਥ ਤੇ ਪੱਖ ram rahim ਦੇ ਵਕੀਲ ਦੇ ਵੱਲੋਂ ਰੱਖੇ ਗਏ ਨੇ ਜਿਸ ਦੇ ਆਧਾਰ ਤੇ ਹਾਈ ਕੋਰਟ ਨੇ ਸੀਬੀਆਈ ਕੋਰਟ ਦਾ ਫੈਸਲਾ ਪਲਟ ਦਿੱਤਾ ਹੈ ਜਾਂ ਕਹਿ ਲਈਏ ਕਿ ਉਸ ਨੂੰ ਰੱਦ ਕਰ ਦਿੱਤਾ ਹੈ, ਕਿਉਂਕਿ ਜਦੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਸੁਣਾਈ ਗਈ ਸੀ, ਪਰ ਹੁਣ ਹਾਈ ਕੋਰਟ ਦੇ ਵੱਲੋਂ ਮੁਲਜ਼ਮਾਂ ਨੂੰ ਪੰਜੇ ਦੇ ਪੰਜੇ ਮੁਲਜ਼ਮ ਜਿਹੜੇ ਨੇ ਉਹ ਬਰੀ ਕਰ ਦਿੱਤੇ ਗਏ ਨੇ। ਔਰ ਇਸ ਦੇ ਵਿੱਚ ਬੇਹੱਦ ਅਹਿਮ ਹੈ ਕਿ ਜਿਸ ਤਰੀਕੇ ਦੇ ਨਾਲ ਜ਼ਿਕਰ ਉਮੇਸ਼ ਵੀ ਕਰ ਰਹੇ ਸਨ ਕਿ ਸਬਦਿਲ ਜੋ ਹੈ ਉਹ ਮੇਨ ਇਸ ਦੇ ਵਿੱਚ ਮੁੱਖ ਮੁਲਜ਼ਮ ਸੀ ਔਰ ਇਹ ਮੰਨਿਆ ਗਿਆ ਸੀ ਕਿ ਉਸੇ ਦੀ ਪਿਸਟਲ ਦੇ ਨਾਲ ਉਸਨੇ ਹੀ ਗੋਲੀ ਚਲਾਈ ਸੀ। ਹਾਲਾਂਕਿ ਜਿਹੜੇ ਚਾਰ ਹੋਰ ਦੋਸ਼ੀ ਨੇ ਉਹਨਾਂ ਦੇ ਨਾਂ ਕ੍ਰਿਸ਼ਨ, ਸਬਦਿਲ ਔਰ ਅਵਤਾਰ ਤੇ ਜਸਬੀਰ ਨੇ ਔਰ ਪੰਜਵਾਂ ਦੋਸ਼ੀ ਡੇਰਾ ਮੁਖੀ ram rahim ਸੀ। ਪਰ ਹੁਣ ਮਾਮਲੇ ਦੇ ਵਿੱਚ ਰਣਜੀਤ ਮਰਡਰ ਕੇਸ ਦੇ ਵਿੱਚ ਕਲੀਨ ਚਿੱਟ ਮਿਲ ਗਈ ਹੈ, ਕਹਿ ਲਈਏ ਕਿ ਬਰੀ ਕਰ ਦਿੱਤਾ ਗਿਆ ਹੈ। ਬਿਲਕੁਲ ਇਸ ਮਾਮਲੇ ਦੇ ਵਿੱਚ ਰਾਹਤ ਡੇਰਾ ਮੁਖੀ ਨੂੰ ਮਿਲੀ ਹੈ, ਪਰ ਇੰਨਾ ਜ਼ਰੂਰ ਹੈ ਕਿ ਡੇਰਾ ਮੁਖੀ ਜੇਲ੍ਹ ਦੇ ਵਿੱਚ ਹੀ ਰਹੇਗਾ ਕਿਉਂਕਿ ਦੋ ਹੋਰ ਮਾਮਲਿਆਂ ਦੇ ਵਿੱਚ ਸਜ਼ਾ ਯਾਫਤਾ ਹੈ। ਤਾਂ ਡੇਰਾ ਮੁਖੀ ਡੇਰਾ ਦੇ ਪ੍ਰਵਕਤਾ ਬੁਲਾਰੇ ਨੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਵਾਗਤ ਹੈ ਤੁਹਾਡਾ news18 punjab ਤੇ। ਵੱਡੀ ਰਾਹਤ ਮਿਲੀ ਹੈ ਡੇਰਾ ਮੁਖੀ ram rahim ਦੇ ਸਮੇਤ ਚਾਰ ਹੋਰ ਦੋਸ਼ੀਆਂ ਨੂੰ ਰਣਜੀਤ ਮਰਡਰ ਕੇਸ ਦੇ ਵਿੱਚ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
हेलो।
जी, आवाज आ पा रही है जी?
जी। देखिए, हम शुरू से कहते आए हैं कि पूज्य गुरु संत गुरमीत ram rahim Singh ji इंसान जी का न्यायपालिका पे पूर्णतः विश्वास था और है, और माननीय न्यायपालिका ने जो ये फैसला दिया है हम उसका स्वागत करते हैं।
जितेंद्र खुराना जी, क्या क्योंकि 2021 में सजा सुनाई गई, सीबीआई कोर्ट ने उनको दोषी माना, उम्र कैद की सजा सुनाई, 31 लाख रुपए जुर्माना लगा, अब हाई कोर्ट ने फैसले को एकदम से पलट दिया या कह लिए कि रद्द कर दिया है, तो क्या आप कुछ इसमें एस्पेक्ट्स देख सकते हैं आप? क्योंकि उस समय तो बिल्कुल सन्नाटा पसर गया था अगर बात की जाए तो डेरे में जब सजा सुनाई गई थी।
देखिए, हम हमेशा से ही कहते आए हैं, जैसा कि मैंने आपको अभी बताया ही है कि पूज्य गुरु जी को न्यायपालिका पे पूर्णतः भरोसा था और है, और जो ये फैसला माननीय हाई कोर्ट ने दिया है उसका हम स्वागत करते हैं।
जी, इसके अलावा आप कुछ कहना चाहेंगे कि 2002 में जो वो मर्डर हुआ उसमें बिल्कुल कोई हाथ नहीं था, ना ही डेरा मुखी का ना ही और जन का?
देखिए, जो आज जो फैसला आया है वो देखिए, आज जो फैसला आया है जिस केस के, उसके बारे में आपसे बात कर रहा हूँ।
जी।
अभी और केसेस पे अभी सुनवाई नहीं है तो उसके बारे में कुछ कहना मेरा ठीक नहीं होगा।
ਠੀਕ ਹੈ, ਠੀਕ ਹੈ। ਗੁਰਚਰਨ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਐਸਜੀਪੀਸੀ ਦੇ ਮੈਂਬਰ ਨੇ। ਗਰੇਵਾਲ ਸਾਹਿਬ, ਤੁਹਾਡਾ ਵੀ ਸਵਾਗਤ ਹੈ news18 punjab ਤੇ। ਤਾਂ ਡੇਰਾ ਮੁਖੀ ਨੂੰ ਰਣਜੀਤ ਮਰਡਰ ਕੇਸ ਦੇ ਵਿੱਚ ਵੱਡੀ ਰਾਹਤ ਮਿਲੀ ਹੈ, ਬਰੀ ਕਰ ਦਿੱਤਾ ਹੈ ਹਾਈ ਕੋਰਟ ਨੇ।
ਦੇਖੋ, ਜਦੋਂ ਇਹ ਗੱਲ ਸੁਣਾਈ ਦੇ ਰਹੀ ਆ ਤਾਂ ਮੈਨੂੰ ਲੱਗਦਾ ਕਿ ਇਹ ਕਿਸੇ ਦੇ ਮਨ ਤੇ ਕਹਿੰਦੇ ਰਾਹਤ ਦੇਣ ਵਾਲੀ ਖਬਰ ਨਹੀਂ ਹੈ, ਇਹ ਇੱਕ ਰੋਸ ਹੀ ਆ ਉੱਠ ਰਿਹਾ। ਉਹ ਚਾਹੇ ਸਿੱਖ ਸਮਾਜ ਹੋਵੇ ਤੇ ਚਾਹੇ ਕੋਈ ਜਿਹੜੇ ਸਮਾਜ ਦੇ ਨਾਲ ਨਿਆਂ ਕਰਨ ਵਾਲੇ ਜਾਂ ਮਨੁੱਖਤਾ ਦੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕ ਆ, ਉਹਨਾਂ ਦੀ ਇੱਕ ਮਾੜੀ ਖਬਰ ਆ, ਚਾਹੇ ਅਦਾਲਤ ਦੇ ਰਾਹੀਂ ਆਈ ਆ ਚਾਹੇ ਕਿਸੇ ਰਾਹੀਂ ਵੀ ਆਈ। ਸੋ ਇਹ ਜਿਹੜੀਆਂ ਸਰਕਾਰਾਂ ਵਾ ਚੋਣਾਂ ਸਮੇਂ ਇਹਨੂੰ ਵਰਤਣ ਦੀ ਜਿਹੜਾ ਕੀ ਕੋਸ਼ਿਸ਼ ਕਰਦੀਆਂ, ਸੋ ਮੈਨੂੰ ਲੱਗਦਾ ਕਿ ਇਹ ਨੀਤੀ ਜਿਹੜੀ ਆ ਅੱਛੀ ਨਹੀਂ ਆ, ਕਿਉਂਕਿ ਜਿਹੜਾ ਲੋਕ ਇੱਕ ਜਿਹੜੇ ਵੱਡੇ ਕ੍ਰਿਮੀਨਲ ਨੇ, ਵੱਡੇ ਦੋਸ਼ ਆ ਉਹਨਾਂ ਤੇ, ਬਲਾਤਕਾਰ ਦੇ ਦੋਸ਼ ਨੇ, ਕਤਲਾਂ ਦੇ ਦੋਸ਼ ਨੇ, ਉਹਨਾਂ ਲੋਕਾਂ ਨੂੰ ਅਸੀਂ ਵੋਟਾਂ ਦੀ ਖਾਤਰ ਕੋਈ ਰਾਹਤ ਦੇਣ ਦੀ ਕੋਸ਼ਿਸ਼ ਕਰੀਏ ਕਿ ਕੋਈ ਪ੍ਰਭਾਵ ਵਰਤੀਏ, ਤੇ ਮੈਨੂੰ ਲੱਗਦਾ ਇਹ ਚੰਗਾ ਨਹੀਂ ਹੈਗਾ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਇਸ ਦੇ ਖਿਲਾਫ, ਕਿਉਂਕਿ ਇੱਕ ਸਿੱਖ ਆਵਾਮ ਦੀ ਜਿਹੜੀ ਭਾਵਨਾ ਵਾ ਉਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹਨਾਂ ਦੇ ਖਿਲਾਫ ਲੜਾਈ ਲੜਦੇ ਰਹਾਂਗੇ। ਤੇ ਮੈਨੂੰ ਇਹ ਵੀ ਪੂਰਾ ਵਿਸ਼ਵਾਸ ਹੈ ਕਿ ਇਹ ਜੇ ਸੱਤਾਧਾਰੀ ਲੋਕ ਇਹਦੇ ਵਿੱਚ ਆਪਣਾ ਕੋਈ ਪ੍ਰਭਾਵ ਵਰਤ ਕੇ ਮਾੜੇ ਲੋਕਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਨਗੇ ਤਾਂ ਜਿਹੜਾ ਸੱਚ ਹੈ ਉਹ ਅਖੀਰ ਤੇ ਜਿੱਤ ਹੋਏਗੀ ਤੇ ਉਹਨਾਂ ਲੋਕਾਂ ਦੀ, ਜਿਵੇਂ ਕਹਿੰਦੇ ਨੇ ਵੀ ਉਹਨਾਂ ਦੀ ਬਦੀ ਦਾ ਨਾਸ ਵੀ ਹੋਏਗਾ।
ਗਰੇਵਾਲ ਸਾਹਿਬ ਰਹਿ ਗਏ ਨੇ, ਪਰ ਹੁਣ ਤਾਂ ਸਿਰਫ ਪੰਜਾਬ ਔਰ ਜੰਮੂ ਸੌਰੀ ਹਿਮਾਚਲ ਦੇ ਵਿੱਚ VOTING ਹੋਣੀ ਬਾਕੀ ਹੈ, ਹਰਿਆਣਾ 'ਚ ਤਾਂ ਵੋਟਾਂ ਪੈ ਚੁੱਕੀਆਂ ਨੇ। ਤੁਸੀਂ ਕਹਿ ਰਹੇ ਹੋ ਕਿ ਚੋਣਾਂ ਦੇ ਨਾਲ ਜੋੜ ਕੇ ਵੀ ਇਸ ਨੂੰ ਵੇਖਿਆ ਜਾ ਰਿਹਾ।
ਦੇਖੋ, ਬੀਜੇਪੀ ਦਾ ਗੋਲ ਆਂਡਾ ਆ ਰਿਹਾ, ਜਿੰਨੀਆਂ ਵੀ ਇੱਥੇ ਆ ਰਹੀਆਂ ਸਰਵੇ ਆ ਰਹੇ ਨੇ, ਤੇ ਪੰਜਾਬ ਦੇ ਵਿੱਚ ਡੇਰੇ ਦੀ ਵੋਟ ਦਾ ਅਸਰ ਹੈਗਾ। ਤੋ ਇਸ ਕਰਕੇ ਉਹ ਇਹ ਜ਼ਰੂਰੀ ਆ ਕਿ ਉਹ ਇਹ ਗੱਲ ਨੂੰ ਦੇਖ ਰਹੇ ਆ।
ਪਰ ਫੈਸਲਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਸੁਣਾਇਆ ਗਰੇਵਾਲ ਸਾਹਿਬ।
ਤਾਂ ਹੀ ਤਾਂ ਮੈਂ ਅਫਸੋਸ ਪ੍ਰਗਟ ਕਰ ਰਿਹਾ ਜੀ ਬਈ ਅਸੀਂ ਇਸ ਗੱਲ ਲਈ ਸਾਨੂੰ ਚੰਗੀ ਖਬਰ ਨਹੀਂ ਦਿਖਾਈ ਦੇ ਰਹੀ। ਅਸੀਂ ਚਾਹਾਂਗੇ ਕਿ ਜਿਹੜੀਆਂ ਉੱਪਰਲੀਆਂ ਇਸ ਤੋਂ ਅੱਗੇ ਕੋਰਟਾਂ ਵਾ, ਉਹ ਅਦਾਲਤ ਦਾ ਜਿਹੜਾ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਅਦਾਲਤ ਦੀ ਜਿਹੜੀ ਬਹਾਲੀ ਜਿਹੜੀ ਆ, ਉਹਨਾਂ ਦੀ ਕਦਰ ਜਾਂ ਉਹਨਾਂ ਦੀ ਸਹੀ ਜਿਹੜੀ ਸਾਖ ਹੈ ਉਹਦੀ ਬਹਾਲੀ ਵਾਸਤੇ ਜ਼ਰੂਰ ਕੋਰਟਾਂ, ਜਿਵੇਂ ਪਹਿਲਾਂ ਵੀ ਉਹਦੀ ਪਰੋਲ ਦੇ ਬਾਰੇ ਦੇ ਵਿੱਚ ਕੋਰਟਾਂ ਨੇ ਆਪਣਾ ਮਤ ਦਿੱਤਾ ਸੀ, ਸਾਨੂੰ ਚੰਗਾ ਲੱਗਾ। ਸੋ ਅਸੀਂ ਇੱਕ ਵਿਸ਼ੇਸ਼ ਵਿਅਕਤੀ ਦੇ ਖਿਲਾਫ ਨਹੀਂ ਹੈਗੇ, ਪਰ ਜਿਹੜਾ ਸਿਸਟਮ ਹੈ ਉਹ ਉਸ ਗੱਲ ਦੇ ਖਿਲਾਫ ਆ।
ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ ਜੁੜਨ ਦੇ ਲਈ, ਧੰਨਵਾਦ ਹੈ। ਇਸ ਤੋਂ ਪਹਿਲਾਂ ਜਤਿੰਦਰ ਖੁਰਾਨਾ ਸਾਡੇ ਨਾਲ ਜੁੜੇ, ਉਹਨਾਂ ਦਾ ਵੀ ਸ਼ੁਕਰੀਆ। dera sacha sauda ਦੇ ਉਹ ਬੁਲਾਰੇ ਸੀਗੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸ਼ੁਰੂ ਤੋਂ ਹੀ ਉਹਨਾਂ ਨੂੰ ਵਿਸ਼ਵਾਸ ਸੀ ਕਿ ਕੋਰਟ ਤੇ ਔਰ ਨਿਆਂਪਾਲਿਕਾ ਤੇ ਹਮੇਸ਼ਾ ਵਿਸ਼ਵਾਸ ਰੱਖਿਆ ਹੈ, ਇਸ ਕਰਕੇ ਫੈਸਲਾ ਚੰਗਾ ਆਇਆ ਹੈ। ਸੁਭਾਵਿਕ ਤੌਰ ਤੇ ਉਹ ਸਵਾਗਤ ਹੀ ਕਰਨਗੇ। ਪਰ ਦੂਸਰੇ ਪਾਸੇ ਐਸਜੀਪੀਸੀ ਦੇ ਮੈਂਬਰ ਗਰੇਵਾਲ ਸਾਹਿਬ ਜੁੜੇ, ਉਹਨਾਂ ਨੇ ਕਿਹਾ ਕਿ ਹੋਰ ਸਰਵੋੱਚ ਅਦਾਲਤ ਦਾ ਜਿਹੜਾ ਰੁਖ ਹੈ ਉਹ ਕਰਨਾ ਚਾਹੀਦਾ ਹੈ, ਕਿਉਂਕਿ ਬਿਲਕੁਲ ਉਹਨਾਂ ਨੂੰ ਲੱਗਦਾ ਹੈ ਕਿ ਚੰਗੀ ਖਬਰ ਨਹੀਂ ਹੈ ਔਰ ਸਿੱਧੇ ਤੌਰ ਤੇ ਉਹ ਸਿਆਸਤ ਦੇ ਨਾਲ ਜੋੜ ਕੇ, ਚੋਣਾਂ ਦੇ ਨਾਲ ਜੋੜ ਕੇ, ਵੋਟਾਂ ਦੇ ਨਾਲ ਜੋੜ ਕੇ ਵੇਖ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਵੀ ਡੇਰੇ ਦੇ ਨਾਲ ਜੁੜੀ ਵੋਟ ਦਾ ਇੱਕ ਵੱਡਾ ਜਿਹੜਾ ਹੈ ਪ੍ਰਭਾਵ ਹੈ। ਤਾਂ ਕੁੱਲ ਮਿਲਾ ਕੇ ਇਸ ਕਰਕੇ ਸਿਆਸਤ ਦੇ ਤੌਰ ਤੇ ਜਿਹੜਾ ਅਸੀਂ ਇਸ ਫੈਸਲੇ ਨੂੰ ਵੇਖ ਰਹੇ ਹਾਂ, ਇਹ ਉਹਨਾਂ ਦਾ ਕਹਿਣਾ ਸੀ। ਤਾਂ ਕੁੱਲ ਮਿਲਾ ਕੇ ram rahim ਨੂੰ ਰਣਜੀਤ ਮਰਡਰ ਕੇਸ ਦੇ ਵਿੱਚ ਰਾਹਤ ਮਿਲੀ ਹੈ। ਹਾਲਾਂਕਿ ਦੋ ਹੋਰ ਮਾਮਲੇ ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ। ਇੱਕ ਮਾਮਲੇ 'ਚ 2017 ਦੇ ਵਿੱਚ ਸਾਧਵੀਆਂ ਦੇ ਨਾਲ ਬਲਾਤਕਾਰ ਦੇ ਮਾਮਲੇ 'ਚ ਜਿਹੜੀ ਸਜ਼ਾ ਹੈ 10-10 ਸਾਲ ਦੀ ਸੁਣਾਈ ਗਈ ਸੀ, ਯਾਨੀ ਕਿ ਕੁੱਲ 20 ਸਾਲ ਦੀ ਸਜ਼ਾ। ਔਰ 2019 ਦੇ ਵਿੱਚ ਰਾਮਚੰਦਰ ਛਤਰਪਤੀ ਦਾ ਕਤਲ, ਉਸ ਮਾਮਲੇ ਦੇ ਵਿੱਚ ਜਿਹੜੀ ਸਜ਼ਾ ਹੈ ਉਮਰ ਕੈਦ ਦੀ ਸੁਣਾਈ ਗਈ ਸੀ ਡੇਰਾ ਮੁਖੀ। ਤਾਂ ਤੀਸਰੇ ਮਾਮਲੇ ਦੇ ਵਿੱਚ, ਕਿਉਂਕਿ ਇਹ ਤੀਜਾ ਮਾਮਲਾ ਸੀ ਰਣਜੀਤ ਮਰਡਰ ਕੇਸ, ਔਰ 2021 ਦੇ ਵਿੱਚ ਆ ਕੇ 4 ਹੋਰ ਦੋਸ਼ੀ ਔਰ ਇੱਕ ram rahim, ਤਾਂ ਪੰਜਾਂ ਨੂੰ ਜਿਹੜਾ ਹੈ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ CBI court ਦੇ ਵੱਲੋਂ ਹੀ। ਤਾਂ ਹੁਣ ਹਾਈ ਕੋਰਟ ਦਾ ਰੁਖ ਕੀਤਾ ਗਿਆ ਔਰ ਬਾਕੀ ਦੋ ਮਾਮਲਿਆਂ ਦੇ ਵਿੱਚ ਸਜ਼ਾ ਯਾਫਤਾ ਹੈ ram rahim, ਯਾਨੀ ਕਿ ਜੇਲ੍ਹ ਦੇ ਵਿੱਚ ਹੀ ਰਹੇਗਾ। ਪਰ ਦੂਸਰੇ ਪਾਸੇ ਰਣਜੀਤ ਮਰਡਰ ਕੇਸ ਦੇ ਵਿੱਚ ਇੱਕ ਵੱਡੀ ਰਾਹਤ ਮਿਲੀ ਹੈ ਔਰ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਹੁਣ ਭੋਗਣੀ ਨਹੀਂ ਪਏਗੀ ਕਿਉਂਕਿ ਬਰੀ ਕਰ ਦਿੱਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਅੱਗੇ ਕੀ ਕੁਝ ਕਾਨੂੰਨੀ ਦਾਅ ਪੇਚ ਨੇ, ਕੀ ਐਸਪੈਕਟਸ ਨੇ, ਉਹ ਇਹ ਵੇਖਣਾ ਹੋਏਗਾ ਕਿਉਂਕਿ ਆਰਡਰ ਆਉਣਾ ਹਜੇ ਬਾਕੀ ਹੈ। ਔਰ ਇਸ ਦਾ ਇਹ ਵੀ ਜ਼ਿਕਰ ਕਰ ਰਹੇ ਸੀ ਥੋੜੀ ਦੇਰ ਪਹਿਲਾਂ ਮੇਰੇ ਸਹਿਯੋਗੀ ਉਮੇਸ਼ ਕਿ ਸਰਵੋੱਚ ਅਦਾਲਤ ਦਾ ਰੁਖ ਕੀਤਾ ਜਾ ਸਕਦਾ ਹੈ, ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਸਕਦਾ ਸੁਭਾਵਿਕ ਤੌਰ ਤੇ ਜਿਹੜਾ ਦੂਸਰਾ ਪੱਖ ਹੈ। ਹਾਲਾਂਕਿ ਕੀ ਅਜਿਹੇ ਪੱਖ ਕੋਰਟ ਦੇ ਵਿੱਚ ram rahim ਦੇ ਵਕੀਲ ਦੇ ਵੱਲੋਂ ਰੱਖੇ ਗਏ ਜਾਂ ਫਿਰ ਦੂਸਰੇ ਪੱਖ ਦੇ ਜਿਹੜੇ ਅਸੀਂ ਕਹਿ ਸਕਦੇ ਹਾਂ ਜਿਹੜੇ ਉਹਨਾਂ ਨੇ ਪੱਖ ਰੱਖੇ ਉਹ ਹੋ ਸਕਦਾ ਕਮਜ਼ੋਰ ਨੇ, ਤਾਂ ਇਸ ਕਰਕੇ ਹੋ ਸਕਦਾ ਹੈ ਕਿ ਸਾਰਾ ਮਾਮਲਾ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਪਟੀਸ਼ਨ ਪਾਈ ਗਈ ਤਾਂ ਮੁਲਜ਼ਮ ਬਰੀ ਕਰ ਦਿੱਤੇ ਗਏ।
ਆਖਰੀ ਦੌਰ 'ਚ ਬੀਜੇਪੀ ਨੇ ਪੰਜਾਬ 'ਚ ਪ੍ਰਚਾਰ ਨੂੰ ਦਿੱਤੀ ਧਾਰ। ਅੱਜ ਖਰੜ 'ਚ ਕੈਂਪੇਨ ਕਰਨਗੇ ਰਾਜਨਾਥ ਸਿੰਘ। ਅਨੰਦਪੁਰ ਸਾਹਿਬ ਤੋਂ ਭਾਜਪਾ ਉਮੀਦਵਾਰ ਸੁਭਾਸ਼ ਸ਼ਰਮਾ ਲਈ ਜੁਟਾਉਣਗੇ ਸਮਰਥਨ। ਅੱਜ ਕੇਂਦਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਪੰਜਾਬ 'ਚ ਕਰਨਗੇ ਚੋਣ ਪ੍ਰਚਾਰ। ਲੁਧਿਆਣਾ 'ਚ ਰਵਨੀਤ ਬਿੱਟੂ ਲਈ ਕਰਨਗੇ ਕੈਂਪੇਨ, ਵਪਾਰੀਆਂ ਨਾਲ ਵੀ ਕਰਨਗੇ ਗੱਲਬਾਤ। ਅੱਜ ਚੰਡੀਗੜ੍ਹ ਦਾ ਸਿਆਸੀ ਅਖਾੜਾ ਭਖਾਉਣਗੇ ਕੇਂਦਰ ਮੰਤਰੀ ਸਮ੍ਰਿਤੀ ਇਰਾਨੀ। ਸੰਜੇ ਟੰਡਨ ਦੇ ਹੱਕ 'ਚ ਰਾਮ ਦਰਬਾਰ 'ਚ ਕਰਨਗੇ ਰੈਲੀ। ਬਾਅਦ ਦੁਪਹਿਰ ਬਠਿੰਡਾ 'ਚ ਪਰਮਪਾਲ ਕੌਰ ਲਈ ਜੁਟਾਉਣਗੇ ਸਮਰਥਨ। ਕਾਂਗਰਸ ਵੱਲੋਂ ਵੀ ਜ਼ੋਰਾਂ ਤੇ ਚੋਣ ਪ੍ਰਚਾਰ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੋਂ ਬਾਅਦ ਅੱਜ ਖੜਗੇ ਆ ਰਹੇ ਪੰਜਾਬ। ਕੋਟਕਪੂਰਾ 'ਚ ਕਰਨਗੇ ਰੈਲੀ, ਅੰਮ੍ਰਿਤਸਰ 'ਚ ਵੀ ਕਰਨਗੇ ਅਹਿਮ ਪ੍ਰੈਸ ਕਾਨਫਰੰਸ। ਆਪ ਨੇ ਪ੍ਰਚਾਰ 'ਚ ਲਗਾਈ ਪੂਰੀ ਆਵਾਜ਼। ਸੀਐਮ ਮਾਨ ਅੱਜ ਪਟਿਆਲਾ ਤੇ ਸੰਗਰੂਰ ਸੀਟਾਂ ਤੇ ਕਰਨਗੇ ਕੈਂਪੇਨ। ਧੂਰੀ, ਪਾਤੜਾਂ, ਲਹਿਰਾ, ਦਿੜਬਾ, ਨਾਭਾ 'ਚ ਕਰਨਗੇ ਪ੍ਰਚਾਰ। ਅੱਜ ਲੁਧਿਆਣਾ 'ਚ ਵਪਾਰ ਮਿਲਣੀ ਕਰਨਗੇ ਕੇਜਰੀਵਾਲ। ਪਠਾਨਕੋਟ ਤੇ ਜ਼ੀਰਕਪੁਰ 'ਚ ਵੀ ਕਰਨਗੇ ਰੋਡ ਸ਼ੋਅ। ਪਾਰਟੀ ਉਮੀਦਵਾਰਾਂ ਲਈ ਜੁਟਾਉਣਗੇ ਸਮਰਥਨ। ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਸੰਜੇ ਸਿੰਘ ਮੋਹਾਲੀ 'ਚ ਕਰਨਗੇ ਰੋਡ ਸ਼ੋਅ ਤਾਂ ਰੋਪੜ 'ਚ ਪ੍ਰਚਾਰ ਕਰਨਗੇ ਰਾਘਵ ਚੱਢਾ। ਮਾਲਵਿੰਦਰ ਸਿੰਘ ਕੰਗ ਲਈ ਮੰਗਣਗੇ ਵੋਟਾਂ। ਅੱਜ ਬਠਿੰਡਾ ਲੋਕ ਸਭਾ ਹਲਕੇ 'ਚ ਹੁੰਕਾਰ ਭਰਨਗੇ ਸੁਖਬੀਰ ਸਿੰਘ ਬਾਦਲ। ਲੰਬੀ ਹਲਕੇ 'ਚ ਕਰਨਗੇ ਵੱਖ-ਵੱਖ ਮੀਟਿੰਗਸ। ਤਲਵੰਡੀ ਸਾਬੋ ਅਤੇ ਬਠਿੰਡਾ 'ਚ ਵੀ ਰੈਲੀਆਂ ਨੂੰ ਕਰਨਗੇ ਸੰਬੋਧਨ। ਅਮਿਤ ਸ਼ਾਹ ਦੇ ਬਿਆਨ ਤੇ ਸੀਐਮ ਮਾਨ ਤੇ ਕੇਜਰੀਵਾਲ ਦਾ ਪਲਟਵਾਰ। ਬੋਲੇ, ਪੰਜਾਬੀਆਂ ਨੂੰ ਧਮਕੀ ਦੇਣਾ ਬੰਦ ਕਰੋ, ਵਰਨਾ ਬੀਜੇਪੀ ਲਈ ਹੋ ਜਾਵੇਗੀ ਮੁਸ਼ਕਿਲ। ਪੰਜਾਬੀਆਂ ਨੇ ਜਿਤਾਏ ਨੇ 92 ਵਿਧਾਇਕ, ਸ਼ਾਹ ਇੰਜ ਨਹੀਂ ਤੋੜ ਸਕਣਗੇ ਸਰਕਾਰ।
ਅਮਿਤ ਸ਼ਾਹ ਦੇ ਬਿਆਨ ਤੇ ਬੋਲੇ ਗਜਿੰਦਰ ਸ਼ੇਖਾਵਤ, ਕਿਹਾ ਜੇ ਅਮਿਤ ਸ਼ਾਹ ਨੇ ਪੰਜਾਬ ਸਰਕਾਰ ਜਾਣ ਦੇ ਦਿੱਤੇ ਨੇ ਸੰਕੇਤ ਤਾਂ ਜ਼ਰੂਰ ਉਹਨਾਂ ਕੋਲ ਹੋਵੇਗੀ ਕੋਈ ਵਜ੍ਹਾ। ਪੰਜਾਬ ਦੇ ਲੋਕ ਕੁਸ਼ਾਸਨ ਤੋਂ ਚਾਹੁੰਦੇ ਨੇ ਮੁਕਤੀ। ਸੁਖਜਿੰਦਰ ਸਿੰਘ ਰੰਧਾਵਾ ਦੀ ਕਥਿਤ ਆਡੀਓ ਨੂੰ ਲੈ ਕੇ ਗਰਮਾਈ ਗੁਰਦਾਸਪੁਰ ਦੀ ਸਿਆਸਤ। ਅਕਾਲੀ ਦਲ ਨੇ ਕ੍ਰਿਸਚਨ ਭਾਈਚਾਰੇ ਖਿਲਾਫ ਟਿੱਪਣੀ ਕਰਨ ਦੇ ਲਗਾਏ ਇਲਜ਼ਾਮ, ਤਾਂ ਰੰਧਾਵਾ ਨੇ ਆਡੀਓ ਨੂੰ ਦੱਸਿਆ ਫਰਜ਼ੀ, ਦਰਜ ਕਰਵਾਈ FIR। Ravneet Bittu ਵੱਲੋਂ ਲਾਏ ਇਲਜ਼ਾਮਾਂ ਤੇ ਭੜਕੇ ਰਾਜਾ ਵੜਿੰਗ, ਮਾਨਹਾਨੀ ਦਾ ਮੁਕੱਦਮਾ ਕਰਨ ਦੀ ਆਖੀ ਗੱਲ। ਬਿੱਟੂ ਨੇ ਕਟਾਰੀਆ ਸੁਸਾਈਡ ਕੇਸ ਲਿਆ ਸੀ ਵੜਿੰਗ ਦਾ ਨਾਮ। ਕੇਂਦਰ ਮੰਤਰੀ ਜਨਰਲ ਵੀਕੇ ਸਿੰਘ ਨੇ ਅਗਨੀਵੀਰ ਯੋਜਨਾ 'ਚ ਬਦਲਾਅ ਦੇ ਦਿੱਤੇ ਸੰਕੇਤ। ਪਠਾਨਕੋਟ 'ਚ ਬੋਲੇ, ਅਜੇ ਤਾਂ ਸ਼ੁਰੂ ਹੋਈ ਹੈ ਸਕੀਮ, ਅੱਗੇ ਵਧਾਉਣ 'ਚ ਲੱਗਦਾ ਹੈ ਸਮਾਂ, ਕਈ ਚੀਜ਼ਾਂ ਹੋਣਗੀਆਂ ਠੀਕ। ਉੱਤਰਾਖੰਡ ਦੇ ਸੀਐਮ ਪੁਸ਼ਕਰ ਧਾਮੀ ਵੱਲੋਂ ਅਨੰਦਪੁਰ ਸਾਹਿਬ ਤੋਂ ਬੀਜੇਪੀ ਉਮੀਦਵਾਰ ਸੁਭਾਸ਼ ਸ਼ਰਮਾ ਦੇ ਹੱਕ 'ਚ ਕੀਤਾ ਗਿਆ ਚੋਣ ਪ੍ਰਚਾਰ। ਬੋਲੇ, ਮੌਜੂਦਾ ਸਿਆਸੀ ਧਿਰਾਂ ਤੋਂ ਨਾਰਾਜ਼ ਨੇ ਪੰਜਾਬੀ, ਪੰਜਾਬ 'ਚ ਕਾਂਗਰਸ ਤੇ ਆਪ ਦੋਵੇਂ ਪਾਰਟੀਆਂ ਵੱਖ-ਵੱਖ ਹੋਣ ਦਾ ਕਰ ਰਹੀਆਂ ਨੇ ਡਰਾਮਾ।